Thank you, Jesus. ਧੰਨਵਾਦ ਹੋ ਪਰਮੇਸ਼ਰ। ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। Thank you, Jesus. Thank you, Jesus. Thank you, Jesus. ਸੱਚੇ ਔਰ ਜ਼ਿੰਦਾ ਪਰਮੇਸ਼ਰ ਖੁਦਾਵੰਦ, ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਉਂਦੇ ਹਾਂ। ਅਬਰਾਹਮ, ਇਜ਼ਾਕ, ਯਾਕੂਬ, ਹੰਨਾ, ਹਨੋਕ ਔਰ ਦਾਊਦ ਦੇ ਪਰਮੇਸ਼ਰ, ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖਦੇ ਹਾਂ, ਇਸ ਪਲ ਦੀ ਖੁਸ਼ੀ ਨੂੰ ਡਰਦੇ ਔਰ ਕੰਬਦੇ ਮਨਾਉਂਦੇ ਹਾਂ ਪਰਮੇਸ਼ਰ। ਤੇਰੀ ਸਤੁਤੀ, ਤੇਰੀ ਆਰਾਧਨਾ ਕਰਦੇ ਹਾਂ, ਕਿਉਂਕਿ ਤੂੰ ਹੀ ਸੱਚਾ ਤੇ ਜ਼ਿੰਦਾ ਪਰਮੇਸ਼ਰ ਹੈ। ਤੇਰੇ ਤੁਲ, ਤੇਰੇ ਸਮਾਨ ਕੋਈ ਨਹੀਂ ਹੈ। ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਪਰਮੇਸ਼ਰ ਹੈ ਖੁਦਾਵੰਦ ਖੁਦਾ। ਤੂੰ ਹੀ ਮਹਿਮਾ ਦੇ ਯੋਗ ਪਰਮੇਸ਼ਰ ਹੈ ਖੁਦਾਵੰਦ ਖੁਦਾ। ਮਹਿਮਾ ਤੇਰੀ, ਜਲਾਲ ਤੇਰਾ ਪਰਮੇਸ਼ਰ, ਅਸੀਂ ਤੈਨੂੰ ਹੀ ਦਿੰਨੇ ਪਰਮੇਸ਼ਰ। ਅਸੀਂ ਆਪਣੇ ਸਿਰਾਂ ਨੂੰ ਝੁਕਾਉਂਦੇ ਹਾਂ ਪਰਮੇਸ਼ਰ, ਆਪਣੇ ਆਪ ਨੂੰ ਤੇਰੇ ਹੱਥਾਂ 'ਚ ਸਮਰਪਿਤ ਕਰਦੇ ਹਾਂ, ਸਰੈਂਡਰ ਕਰਦੇ ਹਾਂ, ਆਪਣੇ ਆਪ ਨੂੰ ਤੇਰੇ ਅੱਗੇ ਖਾਲੀ ਕਰਦੇ ਹਾਂ ਪਰਮੇਸ਼ਰ। ਔਰ ਖੁਦਾਵੰਦ, ਤੇਰੇ ਆਤਮਾ ਦਾ ਸਵਾਗਤ ਕਰਦੇ ਹਾਂ, ਉਸ ਪਵਿੱਤਰ ਆਤਮਾ ਦੀ ਪ੍ਰੈਜ਼ੈਂਸ ਨੂੰ ਮੰਗਦੇ ਹਾਂ ਪਰਮੇਸ਼ਰ। ਤੇਰੇ ਅੱਗੇ ਝੁਕ ਜਾਂਦੇ ਹਾਂ ਖੁਦਾਵੰਦ ਖੁਦਾ, ਤੇਰੇ ਨਾਮ ਨੂੰ ਜਲਾਲ ਦੇਣ ਦੇ ਲਈ ਪਰਮੇਸ਼ਰ, ਤੇਰੇ ਨਾਮ ਦੀ ਤਾਰੀਫ ਕਰਨ ਦੇ ਲਈ, ਤੇਰੇ ਭਲੇ ਕੰਮਾਂ ਨੂੰ ਯਾਦ ਕਰਦੇ ਹਾਂ, ਤੇਰੀਆਂ ਦਿਆਲਗੀਆਂ, ਤੇਰੀਆਂ ਭਲਾਈਆਂ ਨੂੰ ਯਾਦ ਕਰਦੇ ਹਾਂ ਪਰਮੇਸ਼ਰ। ਤੇਰੀ ਇੱਕ ਇੱਕ ਕਿਰਪਾ ਨੂੰ ਪਰਮੇਸ਼ਰ, ਤੇਰੀ ਇੱਕ ਇੱਕ ਫਜ਼ਲ ਜੋ ਸਾਡੀ ਲਾਈਫ ਦੇ ਉੱਤੇ ਕੀਤਾ ਪਰਮੇਸ਼ਰ, ਇੱਕ ਇੱਕ ਤੇਰੀ ਦਇਆ ਨੂੰ ਯਾਦ ਕਰਦੇ ਹਾਂ, ਕਿਉਂਕਿ ਤੇਰਾ ਫਜ਼ਲ ਹੀ ਸਾਡੇ ਲਈ ਬਥੇਰਾ ਵਾ ਪਰਮੇਸ਼ਰ। ਤੇਰੀ ਉਸ ਕਿਰਪਾ ਦੇ ਲਈ, ਤੇਰੀ ਉਸ ਕਰੁਣਾ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਤੂੰ ਅੱਤ ਮਹਾਨ ਹੈ ਔਰ ਤੂੰ ਸਭ ਸ਼ਕਤੀਮਾਨ ਹੈ, ਤੂੰ ਜ਼ਿੰਦਾ ਹੈ ਔਰ ਤੂੰ ਜਲਾਲੀ ਹੈ, ਤੂੰ ਅਨੁਗ੍ਰਹਿਕਾਰੀ ਔਰ ਤੂੰ ਸਾਮਰਥੀ ਪਰਮੇਸ਼ਰ। ਤੂੰ ਮੁਰਦਿਆਂ ਨੂੰ ਜਿਵਾਉਣ ਵਾਲਾ, ਅੰਧਿਆਂ ਨੂੰ ਦਿਖਾਉਣ ਵਾਲਾ, ਗੁੰਗਿਆਂ ਨੂੰ ਬੁਲਾਉਣ ਵਾਲਾ, ਬਹਿਰਿਆਂ ਨੂੰ ਸੁਣਾਉਣ ਵਾਲਾ, ਕੋੜ੍ਹੀਆਂ ਨੂੰ ਸ਼ੁੱਧ ਕਰਨ ਵਾਲਾ ਪਰਮੇਸ਼ਰ ਆ ਲਾਰਡ। ਖੁਦਾਵੰਦਾ ਯਹੋਵਾ, ਤੂੰ ਮਸਕੀਨਾਂ ਦੀਆਂ ਪ੍ਰਾਰਥਨਾਵਾਂ ਸੁਣ ਕੇ ਉੱਤਰ ਦੇਣ ਵਾਲਾ ਪਰਮੇਸ਼ਰ ਹੈ ਖੁਦਾਵੰਦ ਖੁਦਾ ਯਹੋਵਾ ਪਰਮੇਸ਼ਰ। ਖੁਦਾਵੰਦਾ, ਤੂੰ ਸਾਡੀਆਂ ਪ੍ਰਾਰਥਨਾ ਦੇ ਉੱਤੇ ਕੰਨ ਲਾ ਕੇ ਉੱਤਰ ਦੇਣ ਵਾਲਾ ਪਰਮੇਸ਼ਰ ਹੈ ਖੁਦਾਵੰਦ ਖੁਦਾ। ਐ ਯਹੋਵਾ, ਅਸੀਂ ਤੇਰੇ ਨਾਮ ਦੀ ਸਤੁਤੀ, ਤੇਰੇ ਨਾਮ ਦੀ ਆਰਾਧਨਾ ਕਰਦੇ, ਤੇਰੇ ਨਾਮ ਦਾ ਧੰਨਵਾਦ, ਤੇਰੇ ਨਾਮ ਦੀ ਸ਼ੁਕਰਗੁਜ਼ਾਰੀ ਕਰਦੇ ਹਾਂ ਪਰਮੇਸ਼ਰ। Thank you, Jesus. Thank you, Jesus. Thank you, Jesus. Holy Spirit, we welcome you in the mighty name of Jesus. ਕਹਿੰਦਿਆਂ ਹੋਇਆਂ ਇੱਕ ਇੱਕ ਜਨ ਕੀ ਪਰਮੇਸ਼ਰ, ਅਸੀਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆ। ਖੁਦਾਵੰਦ, ਤੇਰੇ ਵਚਨ ਨੂੰ ਪੂਰਾ ਕਰਦਿਆਂ ਹੋਇਆਂ ਪਰਮੇਸ਼ਰ, ਅਸੀਂ ਆਪਣੇ ਖੁਦਾਵੰਦ ਆਪਣੀਆਂ ਕੋਠੜੀਆਂ ਨੂੰ ਬੰਦ ਕਰਕੇ ਖੁਦਾਵੰਦ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਗੁਪਤ ਵਿੱਚ ਤੇਰੇ ਅੱਗੇ ਬੈਠੇ ਹਾਂ ਪਰਮੇਸ਼ਰ, ਤਾਂ ਕਿ ਤੂੰ ਸਾਨੂੰ ਪਬਲਿਕਲੀ ਪਰਮੇਸ਼ਰ ਅਵਾਰਡ ਦੇ ਸਕੇ ਖੁਦਾਵੰਦ, ਤੂੰ ਸਾਨੂੰ ਬਲੈਸ ਕਰ ਸਕੇ ਪਰਮੇਸ਼ਰ, ਸਾਡੀਆਂ ਟੈਸਟਮਨੀਆਂ ਤੂੰ ਸਭਨਾਂ ਤੱਕ ਪਹੁੰਚਾ ਸਕੇ ਪਰਮੇਸ਼ਰ, ਤਾਂ ਕਿ ਸਭ ਤੇਰੀਆਂ ਭਲਾਈਆਂ ਨੂੰ ਦੇਖ ਕੇ ਤੇਰੇ ਨਾਮ ਦੀ ਸਤੁਤੀ, ਤੇਰੇ ਨਾਮ ਦੀ ਮਹਿਮਾ ਕਰਨ, ਜਿਸ ਤਰ੍ਹਾਂ ਅਸੀਂ ਤੈਨੂੰ ਚੱਖਿਆ ਵੇਖਿਆ ਯਹੋਵਾ।
ਤੂੰ ਕਿੰਨਾ ਭਲਾ, ਤੂੰ ਕਿੰਨਾ ਮੁਬਾਰਕ ਪਰਮੇਸ਼ਰ ਹੈ ਖੁਦਾਵੰਦ। ਉਸੇ ਤਰ੍ਹਾਂ ਪਰਮੇਸ਼ਰ ਸਾਡੀਆਂ ਗਵਾਹੀਆਂ ਪਰਮੇਸ਼ਰ ਤੇਰੇ ਨਾਮ ਨੂੰ ਜਲਾਲ ਦਈਏ ਪਰਮੇਸ਼ਰ, ਤੇਰੇ ਨਾਮ ਦੀਆਂ ਗਵਾਹੀਆਂ ਔਰਾਂ ਤੱਕ ਪਹੁੰਚਣ ਪਰਮੇਸ਼ਰ। ਸਾਨੂੰ ਐਸੇ ਸੋਤੇ ਬਣਾ ਖੁਦਾਵੰਦ ਖੁਦਾ, ਸਾਡੇ ਤੇ ਐਸਾ ਅਨੁਗ੍ਰਹਿ ਕਰ, ਸਾਡੇ ਤੇ ਐਸੀ ਦਇਆ ਕਰ ਪਰਮੇਸ਼ਰ ਕਿ ਅਸੀਂ ਤੇਰੇ ਕੰਮਾਂ ਨੂੰ ਕਰਨ ਵਾਲੇ ਹੋਈਏ, ਤੇਰੇ ਸੁਸਮਾਚਾਰ ਨੂੰ ਸੁਣਾਉਣ ਵਾਲੇ ਹੋਈਏ ਪਰਮੇਸ਼ਰ, ਬਹੁਤੀਆਂ ਰੂਹਾਂ ਨੂੰ ਬਚਾਉਣ ਵਾਲੇ ਹੋਈਏ ਖੁਦਾਵੰਦ ਖੁਦਾ। ਆਪਣਾ ਗ੍ਰੇਸ ਦੇ ਸਾਨੂੰ ਔਰ ਸਾਡੇ ਉੱਤੇ ਆਪਣਾ ਫਜ਼ਲ ਕਰ ਪਰਮੇਸ਼ਰ, ਔਰ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ ਜੋ ਤੂੰ ਸਾਨੂੰ ਪੂਰੀ ਰਾਤ ਸੰਭਾਲਿਆ ਲਾਰਡ, ਜੋ ਅੱਜ ਦਾ ਦਿਨ ਦਿਖਾਇਆ, ਜ਼ਿੰਦਿਆਂ ਦੀ ਜ਼ਮੀਨ ਤੇ ਰੱਖਿਆ ਪਰਮੇਸ਼ਰ। ਅਸੀਂ ਅੰਮ੍ਰਿਤ ਵੇਲੇ ਤੇਰੇ ਅੱਗੇ ਤਿਆਰੀ ਕਰਕੇ ਤੇਰੀ ਉਡੀਕ ਵਿੱਚ ਹਾਂ ਪਰਮੇਸ਼ਰ ਖੁਦਾਵੰਦਾ, ਤਾਂ ਕਿ ਤੇਰੀ ਦਇਆ ਭਰਿਆ ਹੱਥ, ਤੇਰੀ ਕਿਰਪਾ ਭਰਿਆ ਹੱਥ ਸਾਡੇ ਜੀਵਨਾਂ ਦੇ ਉੱਤੇ ਆਵੇ ਪਰਮੇਸ਼ਰ। ਔਰ ਖੁਦਾਵੰਦ ਅਸੀਂ ਤੇਰੇ ਨਾਮ ਨੂੰ ਜਲਾਲ ਦਈਏ ਪਰਮੇਸ਼ਰ, ਤੇਰੇ ਨਾਮ ਦੀ ਸਤੁਤੀ, ਤੇਰੇ ਨਾਮ ਦੀ ਆਰਾਧਨਾ ਕਰੀਏ। ਸੋ ਸਭ ਜਨ ਆਪਣੀਆਂ ਜ਼ੁਬਾਨਾਂ ਨੂੰ ਖੋਲਦਾ ਹੈ, ਗੈਰ ਜ਼ੁਬਾਨ ਚ ਕੁਝ ਮਿੰਟਾਂ ਦੇ ਲਈ ਪ੍ਰਾਰਥਨਾ ਕਰਾਂਗੇ ਔਰ ਪਰਮੇਸ਼ਰ ਦੇ ਨਾਮ ਨੂੰ ਜਲਾਲ ਦੇਵਾਂਗੇ, ਪਰਮੇਸ਼ਰ ਦੇ ਨਾਮ ਦੀ ਸਤੁਤੀ ਕਰਾਂਗੇ। ਕਹਿੰਦੇ ਹਾਂ ਕਿ ਪਵਿੱਤਰ ਆਤਮਾ ਮੇਰੇ ਹੋਠਾਂ ਨੂੰ ਟੱਚ ਕਰ, ਮੈਨੂੰ ਮਸਹ ਕਰ ਪਰਮੇਸ਼ਰ। ਅੱਜ ਮੇਰੇ ਹੋਠਾਂ ਨੂੰ ਪਰਮੇਸ਼ਰ ਛੂ, ਇਹਨਾਂ ਨੂੰ ਪਵਿੱਤਰ ਕਰ ਪਰਮੇਸ਼ਰ। ਇਹਨਾਂ ਹੋਠਾਂ ਤੋਂ ਜਿਸ ਤੋਂ ਮੈਂ ਤੇਰੀ ਆਰਾਧਨਾ ਕਰਦਾ, ਇਹਨਾਂ ਤੋਂ ਕਦੀ ਮੈਂ ਕਿਸੇ ਦੀ ਬੁਰਾਈ ਨਾ ਕਰਾਂ ਪਰਮੇਸ਼ਰ, ਕਿਸੇ ਦੇ ਵਿਰੁੱਧ ਕੋਈ ਪਾਪ ਨਾ ਕਰਾਂ ਪਰਮੇਸ਼ਰ, ਕਿਸੇ ਦੇ ਵਿਰੁੱਧ ਬੋਲਾਂ ਨਾ ਖੁਦਾਵੰਦ ਖੁਦਾ। ਮੈਨੂੰ ਐਸਾ ਗ੍ਰੇਸ ਦੇ, ਮੈਨੂੰ ਐਸਾ ਅਨੁਗ੍ਰਹਿ ਦੇ, ਸਾਮਰਥਯ ਪਰਮੇਸ਼ਰ। ਰਾਬਾਰਾ ਸ਼ਾਖਾ ਥਾਨਾ ਲਾ ਰਾਬਾਰਾ ਰੋਬੋਰੋ ਯੋਕੋ ਤੋਨੋ ਲੋ ਰੋਬੋਰੋ ਸ਼ੇਕੇ ਤੇਨੇ ਲੇ ਰੇ ਬੇਰੇ ਸ਼ੇਕੇ ਤੇਨੇ ਲੇ ਰੇ ਬੇਰੇ ਸ਼ੇਕੇ ਤੇਨੇ ਲੇ ਰੇ ਬੇਰੇ ਰੇਬੋਰੋ ਸ਼ਿਖਾ ਥਾਨਾ ਨਾ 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 ਮਾਇਆ ਕਥਾਨਾ ਲਾ ਰਾਬਾਰਾ ਸ਼ਾਖਾ ਥਾਨਾ ਲਾ ਰਾਬਾਰਾ ਸ਼ੇਕੇ ਤੇਨੇ ਲੇ ਰੇ ਬੇਰੇ ਸ਼ੇਕੇ ਤੇਨੇ ਲੇ ਰੇ ਬੋਰੋ ਰੇ ਬੋਰੋ ਸ਼ੇਕੇ ਤੇਨੇ ਲੇ ਰੇ ਬੇਰੇ ਸ਼ੇਕੇ ਤੇਨੇ ਲੇ ਰੇ ਬੋਰੋ ਸ਼ੇਕੇ ਤੇਨੇ ਲੇ ਰੇ ਬੋਰੋ ਸ਼ੇਕੇ ਤੇਨੇ ਲੇ ਰੇ ਬੇਰੇ ਰਾ ਬਾ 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 ਯਾਕਾ ਥਾ ਰਾ ਬਾ ਯਾਕਾ ਥਾ ਨਾ ਲਾ ਰਾ ਬਾਰਾ ਰੋਕੋ ਤੋ ਨੋ ਲੋ ਰੋ ਬੋਰੋ ਸ਼ੇਕੇ ਤੇ ਕੇ ਤੇਨੇ ਲੇ ਰੇ ਬੇਰੇ ਟੋਕ ਟੋਕ ਰੋਕੋ ਕੋਕੋ ਤੋ ਨੋ ਨੋ ਨਾ ਮਾ ਯਾਕਾ ਥਾ ਨਾ ਲਾ ਰਾ ਬਾਰਾ। ਕਹਿੰਦੇ ਹਾਂ ਕਿ ਪਰਮੇਸ਼ਰ ਅਸੀਂ ਤਿਆਰ ਹਾਂ ਤੇਰੇ ਜੀਵਨ ਦੀ ਰੋਟੀ ਨੂੰ ਲੈਣ ਦੇ ਲਈ ਖੁਦਾਵੰਦ। ਅੱਜ ਦੇ ਰੋਜ਼ ਦੀ ਰੋਟੀ ਨੂੰ ਗ੍ਰਹਿਣ ਕਰਨ ਦੇ ਲਈ ਅਸੀਂ ਤਿਆਰ ਹਾਂ। ਪਵਿੱਤਰ ਆਤਮਾ ਸਾਡੀ ਬੁੱਧੀ ਨੂੰ ਖੋਲ ਪਰਮੇਸ਼ਰ, ਸਾਡੇ ਹਿਰਦੇ ਨੂੰ ਪਰਮੇਸ਼ਰ ਖੁਦਾਵੰਦ ਖੁਦਾ ਯਹੋਵਾ ਪਰਮੇਸ਼ਰ ਪਵਿੱਤਰ ਕਰ, ਤਾਂ ਕਿ ਅਸੀਂ ਤੇਰੇ ਵਚਨ ਨੂੰ ਆਪਣੇ ਅੰਦਰ ਜਮ੍ਹਾਂ ਕਰ ਸਕੀਏ, ਤੇਰਾ ਕੋਈ ਗੁਨਾਹ ਕੋਈ ਪਾਪ ਨਾ ਕਰੀਏ। ਸਾਨੂੰ ਗ੍ਰੇਸ ਦੇ, ਸਾਡੇ ਆਤਮਿਕ ਕੰਨਾਂ ਨੂੰ ਖੋਲ ਪਰਮੇਸ਼ਰ, ਆਪਣੇ ਵਚਨ ਨੂੰ ਭੇਜ ਕੇ ਸਾਨੂੰ ਚੰਗਿਆਂ ਕਰਾਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਸਾਨੂੰ ਬਚਾ ਖੁਦਾਵੰਦ। ਅਨੁਗ੍ਰਹਿ ਦੇ, ਸਾਮਰਥ ਦੇ ਪਰਮੇਸ਼ਰ, ਤਾਂ ਕਿ ਤੇਰੇ ਵਚਨ ਨੂੰ ਪਰਮੇਸ਼ਰ ਖੁਦਾਵੰਦਾ, ਤੇਰੇ ਵਚਨ ਤੇ ਅਸੀਂ ਮਨਨ ਕਰਨ ਵਾਲੇ ਹੋਈਏ, ਤੇਰੀਆਂ ਭਲਾਈਆਂ ਨੂੰ ਅਸੀਂ ਦੇਖ ਸਕੀਏ ਪਰਮੇਸ਼ਰ। ਖੁਦ ਚੱਲਣ ਵਾਲੇ ਬਹੁਤਿਆਂ ਨੂੰ ਚਲਾਉਣ ਵਾਲੇ ਹੋਈਏ ਪਰਮੇਸ਼ਰ। ਐਸੇ ਸਾਨੂੰ ਦਲੇਰ ਬਣਾ, ਐਸੀ ਖੁਦਾਵੰਦ ਖੁਦਾ ਖੁਦਾਵੰਦ ਸਾਮਰਥਯ ਪਰਮੇਸ਼ਰ, ਐਸੀ ਦਇਆ ਸਾਡੇ ਉੱਤੇ ਕਰ ਪਰਮੇਸ਼ਰ। ਸੋ ਸਭ ਜਨ ਆਪਣੇ ਆਪ ਨੂੰ ਵਚਨ ਦੇ ਲਈ ਤਿਆਰ ਕਰਦਿਆਂ ਹੋਇਆਂ ਰੈਡੀ ਹੁੰਦਿਆਂ ਕਿ ਪਰਮੇਸ਼ਰ ਅੱਜ ਦੇ ਵਚਨ ਦੇ ਦੁਆਰਾ ਜਿੰਨੇ ਲੋਕ ਤੇਰੇ ਖੁਦਾਵੰਦ ਖੁਦਾ ਤੇਰੇ ਵਚਨ ਨੂੰ ਸੁਣਨ, ਪੜ੍ਹਨ ਪਰਮੇਸ਼ਰ, ਇਹਨਾਂ ਦੀਆਂ ਜ਼ਿੰਦਗੀਆਂ 'ਚ 100 ਗੁਣਾ ਫਲ ਲੈ ਕੇ ਆਵੇ ਪਰਮੇਸ਼ਰ। ਹਰ ਇੱਕ ਅੰਧਕਾਰ ਦੀ ਸ਼ੈਤਾਨੀ ਤਾਕਤ ਜੋ ਇਹਨਾਂ ਦੇ ਫਲਾਂ ਨੂੰ ਚੁਰਾਉਣਾ ਚਾਹਵੇ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ। ਅੱਜ ਦਾ ਵਚਨ ਇਹਨਾਂ ਦੇ ਲਈ ਰਸਤਿਆਂ ਨੂੰ ਖੋਲੇ ਪਰਮੇਸ਼ਰ, ਇਹਨਾਂ ਦੇ ਕੰਮਾਂ ਨੂੰ ਪੂਰਾ ਕਰੇ ਪਰਮੇਸ਼ਰ, ਬੁਰਾਈ ਤੋਂ ਇਹਨਾਂ ਨੂੰ ਦੂਰ ਕਰੇ ਪਰਮੇਸ਼ਰ, ਗਲਤ ਸੰਗਤੀ ਤੋਂ ਦੂਰ ਕਰੇ ਪਰਮੇਸ਼ਰ, ਗਲਤ ਲੋਕਾਂ ਤੋਂ ਪਰਮੇਸ਼ਰ ਇਹਨਾਂ ਨੂੰ ਦੂਰ ਕਰੇ ਖੁਦਾਵੰਦ। ਔਰ ਯਹੋਵਾ ਪਰਮੇਸ਼ਰ, ਤੇਰੀ ਦਇਆ ਇਹਨਾਂ ਨੂੰ ਘੇਰ ਲਵੇ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ। ਹੇ ਯਹੋਵਾ, ਮੈਂ ਤੈਨੂੰ ਪੁਕਾਰਿਆ, ਮੇਰੇ ਲਈ ਛੇਤੀ ਕਰ। ਜਦ ਮੈਂ ਤੈਨੂੰ ਪੁਕਾਰਾਂ ਤਾਂ ਮੇਰੀ ਆਵਾਜ਼ ਤੇ ਕੰਨ ਲਾ। ਮੇਰੀ ਪ੍ਰਾਰਥਨਾ ਤੇਰੇ ਹਜ਼ੂਰ ਸੁਗੰਧੀ ਵਾਂਗੂ ਠਹਿਰੇ ਅਤੇ ਮੇਰੇ ਹੱਥਾਂ ਦਾ ਉਠਾਉਣਾ ਸਾਂਝ ਦੀ ਭੇਟ ਵਰਗਾ ਹੋਵੇ। ਹੇ ਯਹੋਵਾ, ਮੇਰੇ ਮੂੰਹ ਤੇ ਪਹਿਰਾ ਬਿਠਾ, ਮੇਰੇ ਬੁੱਲ੍ਹਾਂ ਦੇ ਦਰ ਉੱਤੇ ਰਾਖਾ ਰੱਖ। ਮੇਰੇ ਦਿਲ ਨੂੰ ਕਿਸੇ ਬੁਰੀ ਗੱਲ ਵੱਲ ਨਾ ਮੋੜ, ਭਈ ਮੈਂ ਕੁਕਰਮੀਆਂ ਦੇ ਸੰਗ ਬੁਰੇ ਕੰਮ ਕਰਨ ਲੱਗ ਪਵਾਂ, ਅਤੇ ਮੈਨੂੰ ਉਹਨਾਂ ਦੇ ਸੁਆਦਲੇ ਭੋਜਨ ਤੋਂ ਖਾਣ ਨਾ ਦੇ। ਧਰਮੀ ਮੈਨੂੰ ਮਾਰੇ, ਉਹਦੀ ਦਇਆ ਹੈ, ਉਹ ਮੈਨੂੰ ਦਬਕਾਵੇ, ਉਹ ਸਿਰ ਦੇ ਲਈ ਤੇਲ ਹੈ। ਮੇਰਾ ਸਿਰ ਉਸ ਤੋਂ ਇਨਕਾਰ ਨਾ ਕਰੇ। ਉਹਨਾਂ ਦੀਆਂ ਬੁਰਿਆਈਆਂ ਵਿੱਚ ਵੀ ਮੇਰੀ ਪ੍ਰਾਰਥਨਾ ਹੁੰਦੀ ਰਹੇਗੀ। ਉਹਨਾਂ ਦੇ ਨਿਆਂਈ ਚੱਟਾਨ ਦੇ ਪਾਸੇ ਤੋਂ ਡੇਗੇ ਗਏ ਅਤੇ ਉਹ ਮੇਰੀਆਂ ਗੱਲਾਂ ਸੁਣਨਗੇ, ਭਈ ਉਹ ਮਿੱਠੀਆਂ ਹਨ। ਜਿਵੇਂ ਕੋਈ ਭੂਮੀ ਉੱਤੇ ਲੱਕੜ ਵੱਢੇ ਅਤੇ ਚੀਰੇ, ਤਿਵੇਂ ਸਾਡੀਆਂ ਹੱਡੀਆਂ ਪਤਾਲ ਦੇ ਮੂੰਹ ਤੇ ਖਿੰਡਾਈਆਂ ਗਈਆਂ। ਹੇ ਪ੍ਰਭੂ ਯਹੋਵਾ, ਮੇਰੀਆਂ ਅੱਖਾਂ ਤੇਰੀ ਵੱਲ ਹਨ, ਮੈਂ ਤੇਰਾ ਸ਼ਰਨਾਰਥੀ ਹਾਂ। ਮੇਰੇ ਪ੍ਰਾਣ ਨਾ ਕੱਢ ਉਹ ਫਾਹੀ ਤੋਂ ਜਿਹੜੀ ਉਹਨਾਂ ਨੇ ਮੇਰੇ ਲਈ ਲਾਈ ਹੈ, ਅਤੇ ਬਦਕਾਰਾਂ ਦੇ ਫੰਦਿਆਂ ਤੋਂ ਮੈਨੂੰ ਬਚਾ ਲੈ। ਦੁਸ਼ਟ ਆਪਣੇ ਹੀ ਜਾਲਾਂ ਵਿੱਚ ਡਿੱਗ ਪੈਣ ਜਿਸ ਵੇਲੇ ਮੈਂ ਲੰਘ ਜਾਵਾਂ। ਸਭ ਬੋਲੋ ਆਮੀਨ, ਆਮੀਨ। ਧੰਨਵਾਦ ਯੀਸ਼ੂ। ਸਭ ਜਨ ਆਪਣੇ ਹੱਥਾਂ ਨੂੰ ਉਠਾ ਕੇ ਅੱਜ ਦੇ ਵਚਨ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਦਿਆਂ ਹੋਇਆਂ ਆਪਣੀਆਂ ਜ਼ੁਬਾਨਾਂ ਨੂੰ ਖੋਲਦਿਆਂ ਹੋਇਆਂ ਕਿ ਪਰਮੇਸ਼ਰ, ਅੱਜ ਦੇ ਰੋਜ਼ ਦੀ ਰੋਟੀ ਦੇ ਲਈ ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਪਰਮੇਸ਼ਰ। ਖੁਦਾਵੰਦ, ਮੈਂ ਪ੍ਰਾਰਥਨਾ ਕਰਦੀ ਹਾਂ ਜਿੰਨੇ ਜਨ ਅੱਜ ਦੇ ਇਸ ਵਚਨ ਨੂੰ ਪੜ੍ਹ ਚੁੱਕੇ, ਸੁਣ ਸਕੇ, ਇਹਨਾਂ ਦੇ ਜੀਵਨ ਸੇਵ ਨਾ ਰਹਿਣ ਪਰਮੇਸ਼ਰ। ਔਰ ਖੁਦਾਵੰਦ, ਤੇਰਾ ਆਤਮਾ ਇਹਨਾਂ ਨੂੰ ਟੱਚ ਕਰੇ ਪਰਮੇਸ਼ਰ, ਤੇਰੀ ਸਾਮਰਥ ਇਹਨਾਂ ਤੇ ਉਤਰੇ ਪਰਮੇਸ਼ਰ। ਰਾਈਟ now ਤੇਰਾ ਗ੍ਰੇਸ, ਤੇਰੇ ਹੋਲੀ ਗੋਸਟ ਦੀ ਫਾਇਰ ਇਹਨਾਂ ਨੂੰ ਘੇਰੇ, ਪਵਿੱਤਰ ਆਤਮਾ ਤੇਰੀ ਅੱਗ ਇਹਨਾਂ ਤੇ ਉਤਰੇ ਖੁਦਾਵੰਦ ਖੁਦਾ। ਸੋ ਸਭ ਜਨ ਆਪਣੇ ਆਪ ਨੂੰ ਫਾਇਰ ਪ੍ਰਾਰਥਨਾ ਦੇ ਲਈ ਰੈਡੀ ਕਰੋ। ਪਰਮੇਸ਼ਰ ਦਾ ਆਤਮਾ ਤੁਹਾਨੂੰ ਟੱਚ ਕਰੇ, ਤੁਹਾਨੂੰ ਹੀਲ ਕਰੇ, ਤੁਹਾਨੂੰ ਛੁਡਾਵੇ ਪਰਮੇਸ਼ਰ, ਤੁਹਾਨੂੰ ਡਿਲੀਵਰੈਂਸ ਦੇਵੇ, ਤੁਹਾਡੀਆਂ ਜ਼ਿੰਦਗੀਆਂ 'ਚ ਵੱਡੀਆਂ ਗਵਾਹੀਆਂ ਨੂੰ ਪੈਦਾ ਕਰੇ। ਸੋ ਕਹਿੰਦਿਆਂ ਹੋਇਆਂ ਕਿ ਪਰਮੇਸ਼ਰ, ਮੈਂ ਆਪਣੇ ਆਪ ਨੂੰ ਤੇਰੀ ਆਤਮਾ ਦੇ ਨਾਲ ਭਰਾਂ ਪਰਮੇਸ਼ਰ, ਮੈਨੂੰ ਪਰਮੇਸ਼ਰ ਬਲੈਸ ਕਰ। ਅੱਜ ਤੇਰੀ ਫਾਇਰ ਮੇਰੇ ਤੇ ਉਤਰੇ, ਤੇਰਾ ਮਸਹ ਮੈਨੂੰ ਛੂਏ, ਅੱਜ ਸਾਰੇ ਜੂਲੇ, ਬੰਧਨ, ਸ਼ਰਾਪ, ਕਰਜ਼ ਮੇਰੀ ਲਾਈਫ ਵਿੱਚੋਂ ਟੁੱਟਣ ਪਰਮੇਸ਼ਰ। ਅੱਜ ਮੈਨੂੰ ਟੱਚ ਕਰ, ਮੈਨੂੰ ਟੱਚ ਕਰ, ਮੈਨੂੰ ਟੱਚ ਕਰ ਖੁਦਾਵੰਦ ਖੁਦਾ। ਰੇ ਬੋਰੋ ਯੋਕੋ ਤੋ ਨੋਲੋ ਰੋ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ।
ਕਹਿੰਦੇ ਹਾਂ ਕਿ ਪਰਮੇਸ਼ਰ, ਮੈਂ ਵਿਸ਼ਵਾਸ ਕਰਦਾ ਜਿੰਨੀਆਂ ਪ੍ਰਾਰਥਨਾ ਤੇਰੇ ਵਚਨ ਦੇ ਆਧਾਰ ਤੇ ਕਰਾਂਗੇ ਪਰਮੇਸ਼ਰ ਖੁਦਾਵੰਦ, ਤੂੰ ਇੱਕ ਇੱਕ ਪ੍ਰਾਰਥਨਾ ਦਾ, ਮੇਰੀ ਇੱਕ ਇੱਕ ਡਿਕਲੇਰੇਸ਼ਨ ਦਾ ਮੈਨੂੰ ਫਲ ਦੇਵੇਂਗਾ ਪਿਤਾ। ਕੋਈ ਵੀ ਅੰਧਕਾਰ ਦੀ ਸ਼ੈਤਾਨੀ ਤਾਕਤ ਮੇਰੇ ਫਲਾਂ ਨੂੰ ਚੁਰਾ ਨਾ ਸਕੇਗੀ ਪਰਮੇਸ਼ਰ। ਔਰ ਖੁਦਾਵੰਦ, ਮੈਂ ਵੱਡੀਆਂ ਗਵਾਹੀਆਂ ਨਾਲ ਖੜਾ ਹੋਣ ਜਾ ਰਿਹਾ ਪ੍ਰਭੂ ਯੀਸ਼ੂ ਮਸੀਹ। ਰੇ ਬੋਰੋ ਯੋਕੋ ਤੋਨੋ ਲੋ ਰੋ ਬੋਰੋ ਸ਼ੇਕੇ ਤੇ ਨੇ ਲੇ ਰੇ ਬੇਰੇ। ਹੋਲੀ ਗੋਸਟ, ਤੇਰੀ ਫਾਇਰ ਤੇਰੇ ਲੋਕਾਂ ਨੂੰ ਰਾਈਟ now touch ਕਰੇ, ਟੱਚ ਕਰੇ। ਤੇਰਾ ਮਸਹ ਉਤਰੇ, ਤੇਰਾ ਗ੍ਰੇਸ ਉਤਰੇ, ਤੇਰੀ ਫਾਇਰ ਉਤਰੇ, ਤੇਰਾ ਆਤਮਾ ਇਹਨਾਂ ਨੂੰ ਭਰੇ, ਇਹਨਾਂ ਨੂੰ ਫੁੱਲ ਫਿਲ ਫੁੱਲ ਕਰੇ। ਪਵਿੱਤਰ ਆਤਮਾ, ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ, ਟੱਚ ਕਰੇ, ਟੱਚ ਕਰੇ। ਔਰ ਖੁਦਾਵੰਦ, ਮੈਂ ਪ੍ਰਾਰਥਨਾ ਕਰਦੀ ਜਿੰਨੇ ਜਨ ਪਰਮੇਸ਼ਰ ਤੇਰੀ ਜ਼ਿੰਦਾ ਪ੍ਰੈਜ਼ੈਂਸ ਵਿੱਚ ਆ, ਸੋ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਮੇਰੇ ਪਿੱਛੇ ਬੋਲਣਾ ਕਿ ਜਿੰਨੀਆਂ ਖੁਦਾਵੰਦ ਤੇਰੇ ਜੀਵਿਤ ਨਾਮ 'ਚ ਜਿੰਨੀਆਂ ਖੁਦਾਵੰਦ ਖੁਦਾ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਮੇਰੀ ਲਾਈਫ ਦੇ ਉੱਤੇ ਕੰਮ ਕਰ ਰਹੀਆਂ, ਤੇਰੇ ਜੀਵਿਤ ਨਾਮ 'ਚ ਅੱਜ ਉਹ ਮੇਰੀ ਲਾਈਫ ਨੂੰ ਛੱਡ ਕੇ ਜਾਣ। ਤੇਰੇ ਜੀਵਿਤ ਨਾਮ 'ਚ ਹਰ ਦੁਸ਼ਟ ਦੇ ਅਟੈਕ ਦੇ ਉੱਤੇ ਜੋ ਅੱਜ ਉਹਨੇ ਮੇਰੀ ਲਾਈਫ ਦੇ ਉੱਤੇ ਰੱਖਿਆ, ਮੇਰੇ ਘਰਾਣੇ ਦੇ ਲਈ, ਮੇਰੇ ਬੱਚਿਆਂ ਦੇ ਲਈ, ਮੇਰੇ ਫਾਈਨੈਂਸ ਦੇ ਲਈ, ਮੇਰੀ ਜੌਬ ਦੇ ਲਈ, ਮੇਰੇ ਡਾਕੂਮੈਂਟਸ ਦੇ ਲਈ, ਮੇਰੀ ਸਿਹਤ ਦੇ ਲਈ, ਹਰ ਇੱਕ ਉਹਦੇ ਅਟੈਕ ਦੇ ਉੱਤੇ, ਦੇ ਹਰ ਇੱਕ ਹਥਿਆਰ ਦੇ ਉੱਤੇ ਹੋਲੀ ਗੋਸਟ ਤੇਰੀ ਫਾਇਰ ਉਤਰੇ, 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 ਫਾਇਰ ਉਤਰੇ। Devil, catch fire, catch fire, catch fire. ਅੱਜ ਤੇਰੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ। ਪਵਿੱਤਰ ਆਤਮਾ ਦੀ ਅੱਗ ਉਹਨਾਂ ਤੇ ਉਤਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। Right now, catch fire, catch fire, catch fire, catch fire, catch fire in the name of Jesus. ਔਰ ਪਿਤਾ, ਮੈਂ ਪ੍ਰਾਰਥਨਾ ਕਰਦੀ ਜਿੰਨੀਆਂ ਗੱਲਾਂ ਪਰਮੇਸ਼ਰ ਇਹਨਾਂ ਨੂੰ ਬੁਰਾਈ ਦੀ ਵੱਲ ਮੋੜਦੀਆਂ ਪਰਮੇਸ਼ਰ, ਸਾਰੀਆਂ ਬੁਰੀਆਂ ਪਰਮੇਸ਼ਰ ਮਨ ਦੇ ਵਿੱਚ ਖਿਆਲ ਜਿਨ੍ਹਾਂ ਨੂੰ ਬੁਰਾਈ ਦੇ ਵੱਲ ਮੋੜਦੇ ਆ ਪਰਮੇਸ਼ਰ, ਔਰ ਖੁਦਾਵੰਦ ਜਿੰਨੇ ਬੁਰੇ ਕੰਮ ਪਰਮੇਸ਼ਰ ਇਹਨਾਂ ਦੀ ਲਾਈਫ ਦੇ ਉੱਤੇ ਪਰਮੇਸ਼ਰ ਡੈਵਲ ਇਹਨਾਂ ਦੇ ਉੱਤੇ, ਇਹਨਾਂ ਦੀਆਂ ਜ਼ਿੰਦਗੀਆਂ ਚੋਂ, ਇਹਨਾਂ ਦੇ ਬੱਚਿਆਂ ਚੋਂ, ਇਹਨਾਂ ਦੇ ਘਰਾਣਿਆਂ ਚੋਂ ਕਰਾ ਰਿਹਾ, ਅੱਜ ਉਹ ਸਾਰੇ ਬੁਰੇ ਕੰਮਾਂ ਦੇ ਉੱਤੇ, ਉਹ ਬੁਰੀਆਂ ਸਾਰੀਆਂ ਗੱਲਾਂ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। Devil, catch fire, catch fire, catch fire, catch fire, catch fire. ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ। ਅੱਜ ਦੀਆਂ ਸਾਰੀਆਂ ਗੱਲਾਂ ਤੋਂ, ਅੱਜ ਉਹ ਸਾਰੇ ਬੁਰੇ ਕੰਮਾਂ ਤੋਂ ਡਿਸਕਨੈਕਟ ਹੋ ਜਾਣ ਯਿਸੂ ਮਸੀਹ ਦੇ ਨਾਮ 'ਚ। I disconnect you in the name of Jesus. ਪਵਿੱਤਰ ਆਤਮਾ ਦੀ ਸਾਮਰਥ ਤੁਹਾਨੂੰ ਡਿਸਕਨੈਕਟ ਕਰੇ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਹਸਬੈਂਡ, ਤੁਹਾਡੀ ਵਾਈਫ, ਤੁਹਾਡੇ ਘਰਾਣੇ ਨੂੰ ਇੱਕ ਇੱਕ ਬੁਰੀ ਗੱਲ ਤੋਂ, ਬੁਰੀਆਂ ਸੋਚਾਂ ਤੋਂ, ਬੁਰੇ ਕੰਮਾਂ ਤੋਂ ਡਿਸਕਨੈਕਟ ਕਰੇ। ਪਵਿੱਤਰ ਆਤਮਾ ਦੀ ਸਾਮਰਥ ਤੁਹਾਨੂੰ ਟੱਚ ਕਰੇ, ਟੱਚ ਕਰੇ, ਟੱਚ ਕਰੇ, ਟੱਚ ਕਰੇ, ਟੱਚ ਕਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਖੁਦਾਵੰਦ, ਤੇਰੇ ਜੀਵਿਤ ਨਾਮ 'ਚ ਜਿੰਨੇ ਡੈਵਲਿਸ਼ ਖਾਣੇ ਇਹਨਾਂ ਨੇ ਖਾਧੇ, ਇਹਨਾਂ ਦੇ ਬੱਚਿਆਂ ਨੇ, ਇਹਨਾਂ ਦੇ ਘਰਾਣਿਆਂ ਵਿੱਚ ਜਿੰਨੇ ਬੁਰੇ ਖਾਣੇ ਖਾਧੇ ਗਏ, ਡੈਵਲਿਸ਼ ਖਾਣੇ ਖਾਧੇ ਗਏ ਪਿਤਾ, ਅੱਜ ਉਹ ਸਾਰੇ ਖਾਣੇ ਇਹਨਾਂ ਦੀ ਲਾਈਫ ਚੋਂ ਆਊਟ ਹੋਣ ਪਰਮੇਸ਼ਰ, ਇਹਨਾਂ ਦੇ ਬੱਚਿਆਂ ਚੋਂ, ਇਹਨਾਂ ਦੇ ਹਸਬੈਂਡ, ਇਹਨਾਂ ਦੀ ਵਾਈਫ, ਇਹਨਾਂ ਦੇ ਘਰਾਣੇ ਚੋਂ ਸਾਰੇ ਸ਼ੈਤਾਨੀ ਖਾਣੇ ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ। ਉਹ ਡਿਸਕਨੈਕਟ ਕੀਤੇ ਜਾਣ ਵੋਮਿਟਿੰਗਸ ਦੇ ਦੁਆਰਾ। ਉਹ ਸਾਰੇ ਸ਼ੈਤਾਨੀ ਖਾਣੇ ਬਾਹਰ ਆਉਣ। ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Devil, catch fire, catch fire, catch fire, catch fire, catch fire. ਜਿੰਨੇ ਸ਼ੈਤਾਨੀ ਖਾਣੇ ਖਾਦੇ ਗਏ, ਯਿਸੂ ਮਸੀਹ ਦੇ ਸਾਮਰਥ ਦੇ ਦੁਆਰਾ ਉਹ ਬਾਹਰ ਆਉਣ ਪਰਮੇਸ਼ਰ, ਉਹ ਬਾਹਰ ਆਉਣ। ਉਹਨਾਂ ਦੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਨਾਮ ਵਿੱਚ ਖੁਦਾਵੰਦ ਖੁਦਾ। ਔਰ ਖੁਦਾਵੰਦ, ਜਿੰਨੀਆਂ ਕਲੇਸ਼ ਦੀਆਂ ਆਤਮਾ ਇਹਨਾਂ ਦੇ ਘਰਾਂ ਪਰਿਵਾਰਾਂ 'ਚ ਕੰਮ ਕਰ ਰਹੀਆਂ ਪਿਤਾ, ਹਰ ਇੱਕ ਉਹ ਕਲੇਸ਼ ਦੀ ਆਤਮਾ ਦੇ ਉੱਤੇ, ਹਰ ਇੱਕ ਉਹ ਕਾਰਨ ਜੋ ਇਹਨਾਂ ਦੇ ਘਰਾਣੇ ਵਿੱਚ ਕਲੇਸ਼ ਦਾ ਬਣਿਆ ਹੋਇਆ ਪਰਮੇਸ਼ਰ, ਹਰ ਇੱਕ ਉਹ ਕਾਰਨ ਦੇ ਉੱਤੇ ਪਰਮੇਸ਼ਰ ਜੋ ਡੈਵਲਿਸ਼ ਇਹਨਾਂ ਦੇ ਘਰਾਣੇ ਵਿੱਚ ਪਰਮੇਸ਼ਰ ਰਿਲੀਜ਼ ਕਰ ਰਿਹਾ, ਹਰ ਇੱਕ ਉਹ ਕਾਰਨ ਜੋ ਕਲੇਸ਼ ਦਾ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Devil, catch fire, catch fire, catch fire, catch fire. ਤੇਰੇ ਸਾਰੇ ਸ਼ੈਤਾਨੀ ਦੂਤਾਂ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਔਰ ਰਾਈਟ now ਯਿਸੂ ਮਸੀਹ ਦੇ ਨਾਮ 'ਚ ਖੁਦਾਵੰਦ, ਇਹਨਾਂ ਦੇ ਘਰ ਤੇਰੀ ਸ਼ਾਂਤੀ, ਤੇਰੇ ਪੀਸ ਦੇ ਨਾਲ ਭਰ ਜਾਣ। ਇਹਨਾਂ ਦੇ ਜਨ ਤੇਰੀ ਆਤਮਾ, ਤੇਰੀ ਸਾਮਰਥ ਦੇ ਨਾਲ ਭਰ ਜਾਣ ਖੁਦਾਵੰਦ, ਉਹਨਾਂ ਦੇ ਮਨ ਤੇਰੀ ਸ਼ਾਂਤੀ ਦੇ ਨਾਲ ਭਰ ਜਾਣ। ਔਰ ਜਿੰਨੇ ਅੱਜ ਰੋਗੀ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ ਪਰਮੇਸ਼ਰ, ਦੁਸ਼ਟ ਆਤਮਾ ਦੇ ਜਕੜੇ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, be free in the name of Jesus. Be healed in the name of Jesus. ਸਾਰੇ ਰੋਗ ਤੁਹਾਨੂੰ ਛੱਡ ਕੇ ਜਾਣ, ਸਾਰੀਆਂ ਵੀਕਨੈਸ ਤੁਹਾਡੀ ਬਾਡੀ ਚੋਂ ਆਊਟ ਹੋਣ, ਸਰਵਾਈਕਲ, ਮਾਈਗ੍ਰੇਨ ਪੇਨ ਤੁਹਾਡੀਆਂ ਬਾਡੀਆਂ ਚੋਂ ਆਊਟ ਹੋਣ। ਜਿੰਨੇ ਫਲੂ ਤੁਹਾਡੀਆਂ ਬਾਡੀਆਂ ਨੂੰ ਘੇਰੇ ਰੱਖਿਆ, ਅੱਜ ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਤੁਹਾਡੇ ਬੱਚਿਆਂ ਚੋਂ ਆਊਟ ਹੋਣ, ਤੁਹਾਡੇ ਹਸਬੰਡ, ਤੁਹਾਡੀ ਵਾਈਫ, ਤੁਹਾਡੇ ਪਰਿਵਾਰਾਂ ਚੋਂ ਹਰ ਬਿਮਾਰੀ ਦਾ ਆਤਮਾ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ in the name of Jesus. ਹਰ ਦੁਸ਼ਟ ਤੁਹਾਡੀਆਂ ਜ਼ਿੰਦਗੀਆਂ ਨੂੰ ਛੱਡ ਕੇ ਜਾਵੇ, ਉਹਦੇ ਸਾਰੇ ਸ਼ੈਤਾਨੀ ਦੂਤਾਂ ਨੂੰ ਛੱਡ ਕੇ ਜਾਣ, ਉਹਦੀਆਂ ਸਾਰੀਆਂ ਪਲੈਨਿੰਗਸ ਆਊਟ ਹੋਣ ਯਿਸੂ ਮਸੀਹ ਦੇ ਨਾਮ 'ਚ। ਉਹਦੇ ਸਾਰੇ ਦਰਵਾਜ਼ਿਆਂ ਨੂੰ ਮੈਂ ਤੁਹਾਡੀਆਂ ਲਾਈਫਾਂ 'ਚੋਂ, ਤੁਹਾਡੇ ਫਾਈਨੈਂਸ, ਤੁਹਾਡੇ ਡਾਕੂਮੈਂਟਸ 'ਚੋਂ, ਤੁਹਾਡੀਆਂ ਮੈਰਿਡ ਲਾਈਫ 'ਚੋਂ, ਤੁਹਾਡੇ ਗਰਭ 'ਚੋਂ, ਤੁਹਾਡੀ ਜੌਬ 'ਚੋਂ, ਇੱਕ ਇੱਕ ਜਗ੍ਹਾ ਤੋਂ ਤੁਹਾਡੀ ਲਾਈਫ ਦੇ ਉੱਤੇ ਜੋ ਤੁਹਾਡੇ ਨਾਲ ਜੁੜੀ ਆ, ਉਹਨਾਂ ਤੋਂ ਮੈਂ ਸਾਰੇ ਡੈਵਲ ਦੇ ਦਰਵਾਜ਼ਿਆਂ ਨੂੰ ਬੰਦ ਕਰਦੀ ਹਾਂ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਨਾਮ ਵਿੱਚ। ਰੇ ਬੋਰੋ ਯੋਕੋ ਥੋਨੋ ਲੋਰੋ ਬੋਰੋ ਸ਼ੇਕੇ ਥੇਨੇ ਲੇਰੇ ਬੇਰੇ। ਧੰਨਵਾਦ ਕਰਦੇ ਹਾਂ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦਾ, ਉਹਦੇ ਮਸਹ ਦਾ, ਉਹਦੀ ਅਨੋਇੰਟਿੰਗ ਦਾ, ਕਿਉਂਕਿ ਜਿੰਨਿਆਂ ਨੇ ਉਹਦੇ ਤੇ ਪ੍ਰਤੀਤ ਕੀਤੀ, ਵਿਸ਼ਵਾਸ ਕੀਤਾ, ਉਹਨਾਂ ਨੇ ਉਹਦੀ ਮਹਿਮਾ ਨੂੰ ਦੇਖਿਆ। ਜਿੰਨਿਆਂ ਨੇ ਉਹਦੀ ਸਾਮਰਥ ਦਾ ਆਨਰ ਕੀਤਾ, ਉਹਦੀ ਪ੍ਰੈਜ਼ੈਂਸ ਦਾ ਆਨਰ ਕੀਤਾ, ਪਰਮੇਸ਼ਰ ਨੇ ਉਹਨਾਂ ਦੀਆਂ ਜ਼ਿੰਦਗੀਆਂ 'ਚ ਉਹਨਾਂ ਦੇ ਆਨਰ ਨੂੰ ਵਧਾਇਆ।
ਉਹਨਾਂ ਨੂੰ ਪਰਮੇਸ਼ਰ ਉਹ ਗ੍ਰੇਟਨੈਸ ਵਿੱਚ ਲੈ ਕੇ ਗਿਆ, ਤੁਹਾਡੇ ਜੀਵਨ ਨੂੰ ਮਹਿਮਾਮਈ ਜੀਵਨ ਬਣਾਇਆ। ਉਸੇ ਤਰ੍ਹਾਂ ਹਰ ਵਕਤ ਉਹਦੀ ਪ੍ਰੈਜ਼ੈਂਸ ਦਾ ਆਨਰ ਕਰਨਾ। ਅੱਜ ਜਿੰਨੇ ਜਨ ਇਸ ਪ੍ਰਾਰਥਨਾ ਨਾਲ ਜੁੜੇ, ਜਿੰਨੇ ਜਨ ਇਸ ਮਾਰਨਿੰਗ ਪ੍ਰਾਰਥਨਾ ਨੂੰ ਅਟੈਂਡ ਕਰ ਰਹੇ, ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਨੂੰ ਸੇਫ ਨਹੀਂ ਛੱਡਣ ਵਾਲਾ। ਹੀਲਿੰਗ ਤੁਹਾਡੀ ਲਾਈਫ ਦਾ ਹਿੱਸਾ, ਡਿਲੀਵਰੈਂਸ ਤੁਹਾਡੀ ਲਾਈਫ ਦਾ ਹਿੱਸਾ, ਪਰਮੇਸ਼ਰ ਦਾ ਸਾਮਰਥ, ਪਰਮੇਸ਼ਰ ਦੀ ਸਾਮਰਥ ਤੁਹਾਡੀ ਜ਼ਿੰਦਗੀ ਦਾ ਹਿੱਸਾ ਹੋਵੇਗਾ। ਓਵਰਫਲੋ ਕਰੇਗੀ, ਉਹ ਤੁਹਾਨੂੰ ਕਦੀ ਸ਼ਰਮਿੰਦਾ ਨਾ ਹੋਣ ਦੇਵੇਗੀ। ਆਨਰ ਕਰਨਾ ਹਮੇਸ਼ਾ ਪਰਮੇਸ਼ਰ ਦੀ ਪ੍ਰੈਜ਼ੈਂਸ ਦਾ, ਉਹਦੇ ਆਤਮਾ ਦੇ ਨਾਲ ਭਰੇ ਰਹਿਣਾ, ਹਮੇਸ਼ਾ ਆਤਮਾ 'ਚ ਪ੍ਰਾਰਥਨਾ ਕਰਦੇ ਰਹਿਣਾ। ਔਰ ਮੇਰੀ ਪ੍ਰਾਰਥਨਾ ਅੱਜ ਦੇ ਦਿਨ ਦੇ ਵਿੱਚ ਤੁਹਾਡੀਆਂ ਜ਼ਿੰਦਗੀਆਂ ਪਰਮੇਸ਼ਰ ਸੇਫ ਰੱਖੇ, ਤੁਹਾਡੇ ਸਫ਼ਰ ਮੁਬਾਰਕ ਕਰੇ, ਤੁਹਾਡੇ ਹੱਥਾਂ ਦੇ ਕੰਮਾਂ ਨੂੰ ਮੁਬਾਰਕ ਕਰੇ, ਤੁਹਾਡਾ ਆਉਣਾ ਜਾਣਾ ਮੁਬਾਰਕ ਕਰੇ, ਤੁਹਾਡੀਆਂ ਜੌਬ ਪਲੇਸ ਬਲੈਸ ਕਰੇ, ਤੁਹਾਨੂੰ ਫੇਵਰ ਦੇਵੇ, ਤੁਹਾਡੇ ਲੋਕਾਂ ਦੇ ਵਿੱਚ, ਜੌਬ ਵਾਲੀਆਂ ਜਗ੍ਹਾ ਦੇ ਵਿੱਚ ਪਰਮੇਸ਼ਰ ਤੁਹਾਨੂੰ ਉੱਚਾ ਕਰੇ। ਔਰ ਹਰ ਬੈਡ ਨਿਊਜ਼ ਨੂੰ, ਹਰ ਐਕਸੀਡੈਂਟਲੀ ਸਪਿਰਿਟ ਨੂੰ, ਹਰ ਡੈਥ ਦੀ ਗੰਦੀ ਆਤਮਾ ਨੂੰ ਮੈਂ ਤੁਹਾਡੇ ਘਰਾਂ ਪਰਿਵਾਰਾਂ ਚੋਂ ਡਾਂਟਦੀ ਆਂ, ਆਊਟ ਕਰਦੀ ਆਂ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ 'ਚ। ਪਰਮੇਸ਼ਰ ਤੁਹਾਨੂੰ ਫੇਵਰ ਦੇਵੇ, ਤੁਹਾਡੇ ਸਾਰੇ ਕੰਮਾਂ ਦੇ ਉੱਤੇ ਤੁਹਾਨੂੰ ਅਨੁਗ੍ਰਹਿ ਦੇਵੇ, ਤੁਹਾਨੂੰ ਡਿਵਾਈਨ ਹੈਲਪਰ ਦੇਵੇ। ਔਰ ਖੁਦਾਵੰਦ ਦੀ ਜ਼ਿੰਦਾ ਪ੍ਰੈਜ਼ੈਂਸ ਦਾ ਆਨਰ ਕਰੋ। ਸਭ ਜਨ ਆਪਣੇ ਹੱਥਾਂ ਨੂੰ ਉਠਾ ਕੇ thank you Jesus ਔਰ ਕਹੋ ਕਿ ਪਰਮੇਸ਼ਰ, ਮੈਂ ਕੱਲ ਫਿਰ ਤੋਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਵਾਂਗਾ ਔਰ ਮੈਂ ਤੇਰਾ ਧੰਨਵਾਦ ਕਰਾਂਗਾ। ਔਰ ਪਿਤਾ, ਤੇਰੀ ਇਸ ਪ੍ਰੈਜ਼ੈਂਸ ਨੂੰ ਮੈਂ ਲੈ ਚੁੱਕਿਆ ਪਰਮੇਸ਼ਰ, ਇਸ ਪ੍ਰੈਜ਼ੈਂਸ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਵਾਂ। Thank you Jesus, thank you Jesus, thank you Jesus. ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ, ਆਮੀਨ। ਆਮੀਨ।